ਜਿਹੜੇ ਤਿੰਨ ਬੰਦੇ, ਜਿਹੜਾ ਗਗਨਦੀਪ ਸੀਗਾ, ਕਬੀਰ ਸਿੰਘ, ਦਿਲਰਾਜ ਸਿੰਘ ਸੀਗਾ, ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਨੀਵਲ ਚੱਲ ਰਿਹਾ ਹੈਗਾ ਰਣਜੀਤ ਐਵਨਿਊ ਡੀ ਬਲਾਕ ਦੇ ਵਿੱਚ, ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਇੱਕ ਸੀਗਾ ਟੋਏ ਪਿਸਟਲ, ਜਿਹਨੂੰ ਕਹਿੰਦੇ ਖਿਡੌਣਾ ਪਿਸਤੌਲ ਜਿਹੜਾ ਹੈਗਾ, ਉਹ ਇਹਨਾਂ ਨੇ ਉੱਥੋਂ ਖਰੀਦਿਆ ਸੀਗਾ। ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਨੇ ਹੱਥ ਕਰ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚੋਂ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਗਈ ਔਰ ਇਮੀਡੀਏਟਲੀ ਜਿਹੜਾ ਸੀਗਾ ਸੀਪੀ ਸਾਹਿਬ ਨੇ ਇਹਦਾ ਸਖਤ ਨੋਟਿਸ ਲਿਆ ਔਰ ਅਸੀਂ ਇਮੀਡੀਏਟਲੀ ਇਹਨੂੰ ਜਿੱਦਾਂ ਵੀ ਸਾਡੇ ਨੋਟਿਸ 'ਚ ਆਈ, ਇਹਨੂੰ ਅਸੀਂ ਜਿਹੜੀ ਹੈਗੀ ਆ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਤੀ ਕੀਤਾ ਔਰ ਉਸ ਮੋਟਰਸਾਈਕਲ ਦੇ ਨੰਬਰ ਨੂੰ ਫੋਲੋ ਅਪ ਕਰਦਿਆਂ ਪਤਾ ਲੱਗਾ ਕਿ ਜਿਹੜਾ ਨੰਬਰ ਜਿਹੜਾ ਸੀਗਾ ਇਹਨਾਂ ਦਾ ਕਿਸੇ ਹੋਰ ਮੋਟਰਸਾਈਕਲ ਨੂੰ ਵੀ ਲੱਗਾ ਹੋਇਆ ਸੀ। ਉਹ ਵੀ ਮੋਟਰਸਾਈਕਲ ਜਿਹੜਾ ਸੀਗਾ ਅਸੀਂ ਵੇਖ ਕੇ ਟਰੇਸ ਕਰ ਲਿਆ ਹੈਗਾ। ਸੋ ਇਹਦੇ ਵਿੱਚ ਜਿਹੜੇ ਤਿੰਨ ਬੰਦੇ, ਜਿਹੜਾ ਗਗਨਦੀਪ ਸੀਗਾ, ਕਬੀਰ ਸਿੰਘ, ਦਿਲਰਾਜ ਸਿੰਘ ਸੀਗਾ, ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਨੀਵਲ ਚੱਲ ਰਿਹਾ ਹੈਗਾ ਰਣਜੀਤ ਐਵਨਿਊ ਡੀ ਬਲਾਕ ਦੇ ਵਿੱਚ, ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਇੱਕ ਸੀਗਾ ਟੋਏ ਪਿਸਟਲ, ਜਿਹਨੂੰ ਕਹਿੰਦੇ ਖਿਡੌਣਾ ਪਿਸਤੌਲ ਜਿਹੜਾ ਹੈਗਾ, ਉਹ ਇਹਨਾਂ ਨੇ ਉੱਥੋਂ ਖਰੀਦਿਆ ਸੀਗਾ। ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਨੇ ਹੱਥ ਕਰ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚੋਂ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ। ਸੋ ਇਮੀਡੀਏਟਲੀ ਸਾਰੀ ਇਨਵੈਸਟੀਗੇਸ਼ਨ ਕਰਕੇ ਤਿੰਨਾਂ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਆ ਫੜ ਲਿਆ ਹੈਗਾ ਔਰ ਇਹਨਾਂ ਦੇ ਕੋਲੋਂ ਜਿਹੜਾ ਖਿਡੌਣਾ ਪਿਸਤੌਲ ਸੀਗਾ ਉਹ ਵੀ ਚੰਗੀ ਤਰ੍ਹਾਂ ਚੈੱਕ ਕਰਕੇ, ਵੈਰੀਫਾਈ ਕਰਕੇ, ਆਪਣੀ ਟੈਕਨੀਕਲੀ ਜਿਹੜੇ ਹੈਗੇ ਸਾਡੇ ਆਰਮਰ ਉਹਨਾਂ ਤੋਂ ਵੀ ਚੈੱਕ ਕਰਵਾ ਕੇ ਪਤਾ ਕਰ ਲਿਆ ਕਿ ਵਾਕਈ ਹੀ ਖਿਡੌਣਾ ਪਿਸਤੌਲ ਸੀਗਾ। ਸੋ ਇਸ ਤਰ੍ਹਾਂ ਕਰਕੇ ਜਿਹੜਾ ਬੜਾ ਵੱਡਾ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀਗਾ ਕਿ ਅੰਮ੍ਰਿਤਸਰ ਦੇ ਵਿੱਚ ਹਥਿਆਰ ਘੁਮਾ ਕੇ ਲੈ ਕੇ ਆ, ਜਿੱਦਾਂ ਸੀਪੀ ਸਾਹਿਬ ਉਹਨਾਂ ਜਿਹੜੀ ਜ਼ੀਰੋ ਟੋਲਰੈਂਸ ਟੁਵਰਡਸ ਜਿਹੜੀ ਆ ਆਰਮਜ਼ ਐਕਟ ਤੇ ਹੈਗੀ ਆ ਕਿ ਕੋਈ ਵੀ ਬੰਦਾ ਜਿਹੜਾ ਇੱਦਾਂ ਦਹਿਸ਼ਤ ਪਾਉਂਦਾ ਜਾਂ ਕੁਛ ਵੀ ਕਰਦਾ, ਉਹਨੂੰ ਜਿਹੜਾ ਇਮੀਡੀਏਟਲੀ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਅਸੀਂ ਰਾਊਂਡ ਅਪ ਕਰਕੇ ਪੁੱਛਗਿੱਛ ਕੀਤੀ ਔਰ ਇਹਨਾਂ ਦਾ ਖਿਡੌਣਾ ਪਿਸਤੌਲ ਜਿਹੜਾ ਸੀਗਾ ਉਹ ਵੀ ਕਰ ਲਿਆ। ਔਰ ਸਾਥ ਹੀ ਸਾਥ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਐਸੀ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਦੇ ਹੁੰਦੇ, ਥੋੜ੍ਹੀ ਜਿਹੀ ਮਤਲਬ ਕਿ ਇਹਦੀ ਜਿਹੜੀ ਹੈਗੀ ਆ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਜ਼ਰੂਰ ਕਰ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ ਮੁੰਡੇ? ਅਦਰਵਾਈਜ਼ ਕੀ ਕਰਦੇ ਨੇ?
ਜੀ,
ਸਟੂਡੈਂਟ ਨੇ ਜਾਂ ਕਾਰੋਬਾਰੀ ਨੇ ਜਾਂ ਕੀ ਕਰਦੇ ਨੇ?
ਇਹ ਜਿਹੜਾ ਗਗਨਦੀਪ ਹੈਗਾ ਇਹ 21 ਸਾਲਾਂ ਦਾ ਹੈ, ਤਰਨਤਾਰਨ ਰੋਡ ਦਾ ਹੈਗਾ ਜੀ, ਗੁਰੂ ਨਾਨਕ ਕਲੋਨੀ ਦਾ। ਕਬੀਰ ਜਿਹੜਾ ਹੈ ਕੋਟ ਮੰਗਲ ਸਿੰਘ ਦਾ ਹੈਗਾ ਤੇ ਦਿਲਰਾਜ ਜਿਹੜਾ ਹੈਗਾ ਇਹ ਗਲੀ ਨੰਬਰ 2 ਜਿਹੜਾ ਹੈਗਾ ਬਾਬਾ ਦੀਪ ਸਿੰਘ ਕਲੋਨੀ ਤਰਨਤਾਰਨ ਰੋਡ ਦੇ ਤਿੰਨੇ ਹੈਗੇ ਨੇ। ਇਹ ਤਿੰਨੇ ਹੀ ਆਪਣੇ ਪ੍ਰਾਈਵੇਟ ਕੰਮ ਕਰਦੇ ਨੇ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਆ 20 ਤੋਂ 22 23 ਸਾਲ ਦੇ ਵਿੱਚ ਹੈਗੀ ਜੀ।
ਓਕੇ ਜੀ। ਤੇ ਅਦਰਵਾਈਜ਼ ਇਹਨਾਂ ਨੇ ਕਿਉਂਕਿ ਲਹਿਰਾਨ ਦਾ ਕੱਢਣ ਦਾ ਕਾਰਨ ਹੈ ਨਾ ਕੀ ਸੀਗਾ, ਕਿਉਂਕਿ ਉਹ ਬੈਠੇ ਤੇ ਉਹ ਮੋਟਰਸਾਈਕਲ ਤੇ ਹੋਏ ਸੀ।
ਹਾਂ, ਜਿਹੜਾ ਪਿੱਛੇ ਬੰਦਾ ਸੀਗਾ, ਜੋ ਉਹਨਾਂ ਨੇ ਇਨੀਸ਼ੀਅਲ ਪੁੱਛਗਿੱਛ ਤੋਂ ਦੱਸਿਆ ਹੈਗਾ ਕਿ ਇਹ ਜਿਹੜੇ ਸੀਗੇ ਇਹਨਾਂ ਨੇ ਇੱਕ ਟੋਏ ਪਿਸਟਲ ਲਿਆ ਹੋਇਆ ਸੀ। ਜਿਹੜਾ ਪਿੱਛੇ ਬੰਦਾ ਬੈਠਾ ਸੀਗਾ ਉਹਨੇ ਆਪਣਾ ਹੈਂਡ ਚੇਂਜ ਕੀਤਾ। ਜਦੋਂ ਹੈਂਡ ਚੇਂਜ ਕੀਤਾ ਤੇ ਉਹਦਾ ਜਿਹੜਾ ਸੀਗਾ ਰਾਈਟ ਹੈਂਡ ਸਾਈਡ ਤੋਂ ਜਿਹੜਾ ਪਿਸਤੌਲ ਵਿਖਾਇਆ ਗਿਆ ਔਰ ਇਮੀਡੀਏਟਲੀ, ਵਾਕਈ ਤੁਹਾਡੇ ਵਾਲੀ ਗੱਲ ਸਹੀ ਆ, ਇਮੀਡੀਏਟਲੀ ਆਪਾਂ ਵੀਡੀਓ ਵੇਖੀਏ ਤੇ ਵੀਡੀਓ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮਤਲਬ ਕਿ ਪਿਸਟਲ ਜਿਹੜਾ ਹੈਗਾ ਆ ਉਹ ਕੱਢਿਆ ਗਿਆ ਔਰ ਬਦਮਾਸ਼ੀ ਟਾਈਪ ਹੈਗੀ ਆ। ਇਹ ਬਿਲਕੁਲ ਸਹੀ ਗੱਲ ਹੈ ਤੁਹਾਡੀ। ਜਿਹੜਾ ਉਹਦਾ ਗੈਸਚਰ ਸੀਗਾ, ਉਹ ਇਸ ਤਰ੍ਹਾਂ ਦਾ ਹੀ ਸ਼ੋਅ ਹੁੰਦਾ ਆ ਵੀ ਇਸ ਤੋਂ ਲੱਗਦਾ ਵੀ ਇਹ ਜਿਹੜਾ ਬਦਮਾਸ਼ੀ 'ਚ ਹਵਾ ਲਹਿਰਾ।
ਸਰ, ਸਾਰਿਆਂ ਦੀ ਉਮਰ ਤਿੰਨਾਂ ਦੀ 21 ਜਾਂ 22 ਸਾਲ ਦੇ ਕਰੀਬ ਹੈ।
ਜੀ।
ਪੜ੍ਹਦੇ ਵੀ ਹੋਣਗੇ ਜਾਂ ਕੁਝ ਕਰਦੇ ਹੋਣਗੇ?
ਇਸ ਟਾਈਮ ਪ੍ਰਾਈਵੇਟ ਕੰਮ ਕਰ ਰਹੇ ਜੀ।
ਪ੍ਰਾਈਵੇਟ ਕੰਮ ਕਰ ਰਹੇ। ਤੇ ਕੀ ਇਹ ਕਿਸੇ ਨੂੰ ਫੋਲੋ ਕਰ ਰਹੇ ਸੀ ਜਾਂ ਫਿਰ ਉੱਦਾਂ ਹੀ ਕੇਵਲ ਇੱਕ ਮਨਸ਼ਾ ਸੀ? ਕਿ ਮਨਸ਼ਾ ਕੀ, ਖਿਡੌਣਾ ਪਿਸਤੌਲ ਖਰੀਦ ਕੇ ਉਸ ਤੋਂ ਬਾਅਦ?
ਹਾਂ, ਇਹ ਨਾ ਇੱਕ ਜਿਹੜੀ ਐਜ਼ ਜਿੱਦਾਂ ਆਪਾਂ ਬੱਚੇ 'ਚ ਖਿਡੌਣਾ ਪਿਸਤੌਲ ਕੋਈ ਖਰੀਦਦੇ, ਉਹਨਾਂ ਨੂੰ ਅੱਛਾ ਲੱਗਾ, ਉਹਨਾਂ ਨੇ ਉਹਨਾਂ ਨੂੰ ਖਰੀਦਿਆ ਔਰ ਉਹ ਲੈ ਕੇ ਜਾ ਰਹੇ ਸੀ। ਜਿੱਦਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਮਨਸ਼ਾ ਉਹਨਾਂ ਦੀ ਕੋਈ ਗਲਤ ਨਹੀਂ ਸੀ, ਜੋ ਹੁਣ ਤੱਕ ਦੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ।
ਤੇ ਫਿਰ ਹੁਣ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ?
ਨਹੀਂ, ਇਹਨਾਂ ਦੇ ਦੇਖੋ, ਜੇ ਐਡਾ ਵੱਡਾ ਕੰਮ ਕੀਤਾ ਇਹਨਾਂ ਨੂੰ, ਥੋੜ੍ਹੀ ਚੀਜ਼ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਵੀ ਕੋਈ ਵੀ ਜਦੋਂ ਵੈਪਨ ਕਿਸੇ ਨੂੰ ਦਿਖਾਉਂਦੇ ਹੋ, ਕੋਈ ਸੈਂਸਿਟੀਵਿਟੀ ਹੁੰਦੀ ਹੈ ਤੇ ਉਹਦੇ ਨਾਲ ਸਾਰਾ ਮਾਹੌਲ ਇੱਕ ਵਾਰੀ ਜਿਹੜਾ ਹੈ ਖਰਾਬ ਹੁੰਦਾ। ਸੋ ਪ੍ਰੀਵੈਂਟਿਵ ਐਕਸ਼ਨ ਅਸੀਂ ਇਹਨਾਂ ਦਾ ਜ਼ਰੂਰ ਕੀਤਾ ਜੀ, ਪ੍ਰੀਵੈਂਟਿਵ ਐਕਸ਼ਨ।
ਪਰਚਾ ਕੋਈ 751, ਕੋਈ ਕਿਸ ਤਰ੍ਹਾਂ ਦੀ ਕੋਈ ਵੀ ਧਾਰਾ?
ਹਾਂ, ਨਹੀਂ ਤਾਂ ਪ੍ਰੀਵੈਂਟਿਵ ਐਕਸ਼ਨ 751 ਕੀਤੀ ਗਈ ਹੈ ਇਹਨਾਂ ਦੀ, ਪ੍ਰੀਵੈਂਟਿਵ ਅਰੈਸਟ ਕੀਤਾ ਗਿਆ। ਬਟ ਇਹਨਾਂ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਵਾਰਨ ਕਰਦੇ ਹਾਂ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆਪਣਾ ਵੈਪਨ ਜੇ ਇਸ ਤਰ੍ਹਾਂ ਕੋਈ ਕਰੇਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ।
ਸਮਾਜ ਵਾਸਤੇ ਕੀ ਇੱਕ ਤਰ੍ਹਾਂ ਦਾ ਸਮਝਦੇ ਹੋ ਕਿ ਇੱਕ ਤਰ੍ਹਾਂ ਜਿਸ ਤਰ੍ਹਾਂ ਪਿੱਛੇ ਮੁੜ ਕੇ ਦੇਖਦਾ ਹੈ, ਆਪਣਾ ਗੁੱਸਾ ਬਹੁਤ ਜ਼ਾਹਰ ਕਰ ਰਿਹਾ ਸੀ, ਕੋਈ ਪਹਿਲੇ ਪਰਚੇ ਵੀ ਹੈ ਇਹਨਾਂ ਤੇ ਕੋਈ?
ਨਹੀਂ, ਪਹਿਲਾਂ ਇਹਨਾਂ ਦਾ ਕੋਈ ਕ੍ਰਾਈਮ ਨਹੀਂ ਹੈ।
ਬਸ ਸੋਸ਼ਲ ਮੀਡੀਆ ਦੇ ਚੱਕਰ 'ਚ ਇਹ ਰਹੇ।
ਨਹੀਂ, ਉਹ ਤੇ ਉਹਨਾਂ ਨੂੰ ਨਹੀਂ ਪਤਾ ਸੀ ਨਾ ਪਿੱਛੇ ਮੂਵੀ ਬੰਦ।
ਸੋਸ਼ਲ ਮੀਡੀਆ ਵੀ ਕਹਿ ਸਕਦੇ ਹਾਂ, ਇੱਕ ਮੂਵਮੈਂਟ ਜਿਹੜੀ ਨਾ ਉਹ ਵੀਡੀਓ ਤੇ ਕਲਿੱਕ ਇਸ ਤਰ੍ਹਾਂ ਬਣੀ ਤੇ ਉਹ ਹਾਵ ਭਾਵ ਵੀ ਬਿਲਕੁਲ ਤੁਸੀਂ ਸਹੀ ਕਿਹਾ ਵੀ ਉਹਨਾਂ ਦੇ ਹਾਵ ਭਾਵ ਜਿਹੜੇ ਸੀਗੇ ਉਹ ਮੈਚ ਕਰ ਗਏ ਉਸ ਤਰ੍ਹਾਂ ਜਿਹੜੇ ਮਤਲਬ ਕਿ ਉਹਨਾਂ ਦਾ ਗੈਸ ਸੀਗਾ, ਬਦਮਾਸ਼ੀ ਟਾਈਪ ਸੀਗਾ। ਸੋ ਅਲਟੀਮੇਟਲੀ ਇਹਨੇ ਬੜੀ ਜ਼ਿਆਦਾ ਇਮੀਡੀਏਟਲੀ, ਤੁਹਾਨੂੰ ਪਤਾ ਕਿ ਸਾਰੇ ਬੜੀ ਛੇਤੀ ਵਾਇਰਲ ਹੋਈ ਆਲ ਓਵਰ ਔਰ ਸਾਨੂੰ ਬੜੀ ਮਤਲਬ ਕਿ ਖੁਸ਼ੀ ਹੈ ਕਿ ਅਸੀਂ ਇਹਨੂੰ ਬੜੀ ਛੇਤੀ ਟਰੇਸ ਕਰ ਲਿਆ ਤੇ ਤੁਹਾਡੇ ਸਾਹਮਣੇ ਆ ਕੇ ਇਹਨੂੰ ਅਸੀਂ ਕਲੈਰੀਫਾਈ ਕਰ ਰਹੇ ਹਾਂ।
ਬਦਮਾਸ਼ੀ ਉਤਰ ਗਈ ਨਾ।
ਜਿੱਦਾਂ ਸਰ ਸਿਕਿਉਰਿਟੀ ਪਲੇਟਾਂ ਦੀ ਗੱਲ ਕੀਤੀ ਜਾਂਦੀ ਕਿ ਹਰ ਇੱਕ ਵਾਹਨ ਨੂੰ ਸਿਕਿਉਰਿਟੀ ਪਲੇਟ, ਇਹਨਾਂ ਦਾ ਸਿਕਿਉਰਿਟੀ ਪਲੇਟ ਵੀ ਨਹੀਂ ਲੱਗੀ ਹੋਈ। ਉਹ ਮੋਟਰਸਾਈਕਲ ਇਹਨਾਂ ਦਾ ਸੀ?
ਜੀ, ਇਹ ਜਿਹੜਾ ਇਹਨਾਂ ਕੋਲ ਮੋਟਰਸਾਈਕਲ ਸੀਗਾ ਉਹ ਇਹਨਾਂ ਸੀ। ਸਿਕਿਉਰਿਟੀ ਪਲੇਟ ਸੀ ਜਿਹੜੀ, ਤੁਸੀਂ ਸਹੀ ਗੱਲ ਕਹਿ ਰਹੇ ਹੋ, ਸਾਰਿਆਂ ਨੂੰ ਲਵਾਉਣੀ ਚਾਹੀਦੀ ਹੈ। ਉਹਦੇ ਨਾਲ ਸਾਡੀ ਵੀ ਸਿਕਿਉਰਿਟੀ ਵੱਧਦੀ ਆ ਔਰ ਸਾਡੀ ਗੱਡੀ ਦੀ ਵੀ ਸਿਕਿਉਰਿਟੀ ਵੱਧਦੀ ਆ ਤੇ ਲਵਾਉਣੀ ਚਾਹੀਦੀ।
ਸਰ ਜਿਸ ਤਰ੍ਹਾਂ ਇਹਨਾਂ ਦੇ ਵੱਲੋਂ
ਸਰ, ਤੁਸੀਂ ਹੁਣੇ ਦੱਸਿਆ ਕਿ ਮੋਟਰਸਾਈਕਲ ਨੂੰ ਦੋ ਨੰਬਰ ਲੱਗੇ ਸੀ, ਇੱਕ ਨੂੰ ਦੋ ਨੰਬਰ ਲੱਗੇ ਸੀ। ਲੱਗਦਾ ਉਹ ਦੂਜਾ ਮੋਟਰਸਾਈਕਲ ਚੋਰੀ ਦਾ ਸੀ ਜਾਂ ਇਹ ਚੋਰੀ ਦਾ ਸੀ?
ਇਹ ਵੈਰੀਫਿਕੇਸ਼ਨ ਦਾ ਪਾਰਟ ਹੈਗਾ, ਅਸੀਂ ਦੋਨੇ ਮੋਟਰਸਾਈਕਲ ਜਿਹੜੇ ਹੈਗੇ ਵੈਰੀਫਾਈ।
ਦੇਖੋ।
ਤਾਂ ਸਰ, ਜਿੱਦਣ ਦੀ ਇਹਨਾਂ ਦੀ ਵੀਡੀਓ ਸਾਹਮਣੇ ਆਈ ਆ, ਉਦੋਂ ਬਹੁਤ ਵੱਡਾ ਦਿਨ ਸੀ, ਕ੍ਰਿਸਮਸ ਦਾ ਦਿਨ ਸੀ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਬਹੁਤ ਜ਼ਿਆਦਾ ਨਾਕੇਬੰਦੀ ਵੀ ਕੀਤੀ ਗਈ ਹੈ, ਪਰ ਇਹਨਾਂ ਦੇ ਵੱਲੋਂ ਸ਼ਰੇਆਮ ਜਿਸ ਤਰ੍ਹਾਂ ਹਥਿਆਰ ਦਿਖਾਇਆ ਗਿਆ, ਤਾਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਨਾਕਾਬੰਦੀ ਦੇ ਉੱਪਰ ਨਹੀਂ ਦੇਖਿਆ ਗਿਆ ਇਹਨਾਂ ਵੱਲੋਂ।
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਹੈਗਾ ਕਿ ਪੁਲਿਸ ਦੇ ਲਿਮਟਿਡ ਰਿਸੋਰਸਸ ਨੇ, ਲਿਮਟਿਡ ਮੈਨ ਪਾਵਰ ਹੈਗੀ ਆ, ਹਰ ਜਗ੍ਹਾ ਹਰ ਥਾਂ ਤੇ ਨਹੀਂ ਹੋ ਸਕਦੀ। ਪਰ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰੋ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੁੰਦਾ, ਉਹਨੂੰ ਡਿਟੈਕਟ ਹੋ ਜਾਂਦਾ। ਇਹ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਫੋਰਸ ਹਰ ਜਗ੍ਹਾ 100% ਚੱਪੇ ਚੱਪੇ ਤੇ ਕਦੇ ਪੁਲਿਸ ਹਾਜ਼ਰ ਨਹੀਂ ਹੋ ਸਕਦੀ। ਸੋ ਕ੍ਰਾਈਮ ਹੋਇਆ, ਉਹਦੀ ਡਿਟੈਕਸ਼ਨ ਹੋ ਗਈ ਆ। ਹੁਣ ਆਪਣੇ ਕੋਲ CCTV ਆ ਗਏ, ਹੋਰ ਟੈਕਨੀਕਸ ਆ ਗਈਆਂ, ਉਹਨਾਂ ਸਾਰਿਆਂ ਨੂੰ ਵਰਤਦੇ ਹੋਏ ਅਸੀਂ ਇਹਨਾਂ ਨੂੰ ਡਿਟੈਕਟ ਕਰ ਲਿਆ। ਹੁਣ ਹਰ ਜਗ੍ਹਾ ਤੇ ਕਿਸੇ ਹਰ ਮੋੜ ਤੇ ਪੁਲਿਸ ਨਹੀਂ ਹਾਜ਼ਰ ਹੋ ਸਕਦੀ ਕਿਉਂਕਿ ਸਾਡੇ ਕੋਲ ਲਿਮਟਿਡ ਰਿਸੋਰਸਸ ਨੇ, ਲਿਮਟਿਡ ਮੈਨ ਪਾਵਰ ਹੈ। ਤੁਸੀਂ ਵੀ ਸਾਰੇ ਸਮਝਦੇ ਹੋ ਕਿ ਐਡੇ ਵੱਡੇ ਸ਼ਹਿਰ ਦੇ ਵਿੱਚ ਤਾਂ ਹੈਗਾ, ਹਰ ਜਗ੍ਹਾ ਤੇ ਨਹੀਂ ਹੋ ਸਕਦੀ। ਇੱਕ ਛੋਟਾ ਜਿਹਾ ਇੰਸੀਡੈਂਸ ਕੁਝ ਸੈਕਿੰਡ ਦਾ ਇੱਕ ਜਗ੍ਹਾ ਤੇ ਹੋ ਗਿਆ, ਸੋ ਉਹਦੇ ਲਈ ਆਪਾਂ ਜੇ ਉਹਨੂੰ ਡਿਟੈਕਟ ਕਰ ਲਿਆ, I think ਸਾਡੀ ਬਹੁਤ ਵੱਡੀ ਇਹ 'ਚ ਉਪਲਬਧੀ ਸਮਝ ਰਿਹਾ ਮੈਂ ਤਾਂ ਇਹਨੂੰ ਕਿ ਜੇ ਹੋਇਆ ਤਾਂ ਡਿਟੈਕਟ ਹੋ ਗਿਆ।
ਸਰ, ਜ਼ਿਆਦਾਤਰ ਖਿਡੌਣਾ ਪਿਸਤੌਲ ਨਾਲ ਹੀ ਇਹ ਸਾਰੀਆਂ ਵਾਰਦਾਤਾਂ ਅੱਗੇ ਵੀ ਹੋਈਆਂ, ਪਿੱਛੇ ਵੀ ਬੰਦੇ ਫੜੇ ਗਏ, ਖਿਡੌਣਾ ਪਿਸਤੌਲ ਨਾਲ ਫੜੇ ਗਏ ਆ। ਇਹਦੇ ਵੱਲੋਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਖਿਡੌਣਾ ਪਿਸਤੌਲ, ਮੈਂ ਤਾਂ ਸਾਰਿਆਂ ਨੂੰ ਇਹੀ ਕਹਾਂਗਾ ਕਿ ਜਦੋਂ ਜੇ ਕ੍ਰਾਈਮ ਕਰਦੇ ਆ ਤਾਂ ਫਿਰ ਤਾਂ ਆਫੈਂਸ ਹੋਣਾ ਹੀ ਹੋਣਾ ਹੈ, ਇਹਨੂੰ ਨਾ ਹੀ ਕਰੋ।